ਨਹੀਂ, ਤੁਸੀਂ ਅੱਧਾ ਕੰਮ ਕਰਦਾ ਨਾ।
ਕੈਂਡੀਡੇਚਰ ਨੂੰ?
ਉਹ ਉਹ ਲੁਧਿਆਣਾ ਛੱਡ ਕੇ ਸ਼੍ਰੀ ਅਨੰਦਪੁਰ ਸਾਹਿਬ ਆਏ ਸੀ, ਸ਼੍ਰੀ ਅਨੰਦਪੁਰ ਸਾਹਿਬ ਤੋਂ ਛੱਡ ਕੇ Chandigarh ਆਏ ਆ। Chandigarh ਵਾਸੀਆਂ ਨੂੰ ਅਪੀਲ ਹੈ ਕਿ ਪਹਿਲਾਂ ਤੁਸੀਂ ਦਸ ਸਾਲ ਤੋਂ ਭੋਗ ਰਹੇ ਹੋ ਜਿਹੜਾ ਬਾਹਰੋਂ ਆਇਆ ਹੁੰਦਾ ਬੰਦਾ। Manish Tiwari ਜੀ ਨੇ ਨੈਸ਼ਨਲ ਪੋਲਿਟਿਕਸ ਕਰਨੀ ਹੈ, ਉਹਨਾਂ ਨੇ ਇੱਥੇ ਨਹੀਂ ਰਹਿਣਾ। ਜੇ ਤੁਸੀਂ ਉਹਨਾਂ ਨੂੰ ਜਿਤਾ ਵੀ ਦਿਓਗੇ, ਉਹਨਾਂ ਨੇ ਇੱਥੇ ਨਹੀਂ ਰਹਿਣਾ। ਪਹਿਲਾਂ ਜੋ ਦਸ ਸਾਲ ਤੋਂ ਭੋਗ ਰਹੇ ਹੋ, ਪੰਜ ਸਾਲ ਤੁਹਾਨੂੰ ਹੋਰ ਭੋਗਣਾ ਪਏਗਾ।
Chandigarh ਵਿੱਚ ਹੋ ਰਿਹਾ ਹੈ ਤਿੰਨ ਕਾਰਨਰ ਕੰਟੈਸਟ। ਸਾਡੇ ਨਾਲ ਇਸ ਵਕਤ ਹੈ ਹਰਦੀਪ ਸਿੰਘ ਸੈਣੀ। ਸਰ, ਤੁਸੀਂ ਦੱਸੋ, ਇੱਕ ਤਰਫ Manish Tiwari, ਦੂਸਰੀ ਤਰਫ ਸੰਜੇ ਟੰਡਨ, ਤੀਸਰੀ ਤਰਫ ਤੁਸੀਂ, ਕਿਸ ਤਰ੍ਹਾਂ ਹੋ ਰਿਹਾ ਹੈ ਇਹ ਕੰਪੀਟੀਸ਼ਨ ਔਰ ਤੁਸੀਂ ਟੇਬਲ 'ਚ ਕੀ ਲੈ ਕੇ ਆ ਰਹੇ ਹੋ ਵੋਟਰਸ ਵਾਸਤੇ, ਕੀ ਹੈ ਸ਼੍ਰੋਮਣੀ akali dal ਵਾਸਤੇ?
ਬਿਲਕੁਲ ਜੀ, ਗੁਰੂ ਗੋਬਿੰਦ ਸਿੰਘ ਜੀ ਇਹਨਾਂ ਦਾ ਸਵਾ ਲੱਖ ਨਾਲ ਇੱਕੋ ਲੜਾਇਆ ਏ ਤੇ ਐਦਾਂ ਹੀ ਇੱਥੇ ਹੋ ਰਿਹਾ ਹੈ। ਅਸੀਂ ਵੀ ਲੜਾਂਗੇ ਔਰ ਜਿਹੜਾ ਸਾਡੇ ਫਲਸਫੇ ਨੇ, ਗੁਰੂਆਂ ਨੇ ਜਿਹੜੀਆਂ ਸਾਨੂੰ ਬਖਸ਼ੀਆਂ ਨੇ, ਉਹ ਅਸੀਂ ਲੈ ਕੇ ਜਾਵਾਂਗੇ ਲੋਕਾਂ ਦੇ ਕੋਲ। Chandigarh ਦੇ ਮਸਲੇ ਨੇ ਕਾਫੀ, ਜਿਹੜੇ ਕਿ ਬੜੇ ਲੰਮੇ ਸਮੇਂ ਤੋਂ ਦੋਨੋਂ ਪਾਰਟੀਆਂ ਦੇ ਐਮਪੀ ਰਹੇ ਨੇ, ਉਹਨਾਂ ਨੇ ਹੱਲ ਨਹੀਂ ਕੀਤੇ। Chandigarh ਦੇ ਵਿੱਚ ਜਿਹੜਾ ਹੈਗਾ ਬਿਲਡਿੰਗ ਵਾਇਲੇਸ਼ਨ ਹੈ, ਜਿਹੜੀ ਪਿੰਡਾਂ ਦੇ ਅੰਦਰ ਜਿਹੜਾ ਹੈਗਾ ਬਿਲਡਿੰਗ ਬਾਇਲਾਜ਼ ਦਾ ਮਸਲਾ ਹੈ, ਪੰਜਾਬੀ ਮਾਂ ਬੋਲੀ ਦੇ ਇੱਥੋਂ ਦੇ ਪਿੰਡ ਉਜਾੜ ਕੇ ਜਿਹੜੇ ਪੰਜਾਬੀ ਬੋਲਦੇ ਸੀ ਔਰ Chandigarh ਵਾਲਿਆਂ ਦੇ ਅੰਗਰੇਜ਼ੀ ਥੋਪੀ ਗਈ ਹੈ, ਉਹ ਮਸਲਾ ਹੈ। ਪਿੰਡਾਂ ਦੇ ਵਿੱਚ ਪਾਣੀ ਦੇ ਕਨੈਕਸ਼ਨਾਂ ਦਾ ਮਸਲਾ ਹੈ। ਪਾਲਿਸੀ ਵਰਕ ਤੇ ਬਹੁਤ ਕੰਮ ਕਰਨ ਦੀ ਲੋੜ ਹੈ। ਹਾਊਸਿੰਗ ਬੋਰਡ ਦੇ ਅੰਦਰ ਜਿਹੜੇ ਬਿਲਡਿੰਗ ਵਾਇਲੇਸ਼ਨ ਕਰਦੇ ਬੜੇ ਨੋਟਿਸਸ ਜਾਂਦੇ ਨੇ, ਕੈਂਸਲੇਸ਼ਨ ਕਰੇ ਹੋਏ ਨੇ ਬਹੁਤ ਮਕਾਨ, ਉਹ ਮਸਲੇ ਨੇ। ਫਲੋਰ ਵਾਈਜ਼ ਰਜਿਸਟਰੀ ਦਾ ਮਸਲਾ ਹੈ। ਇੱਥੇ ਇੱਥੇ ਇੰਡਸਟਰੀ ਨਹੀਂ ਹੈ ਕੋਈ ਵੱਡੀ, IT ਹੱਬ ਨਹੀਂ ਹੈਗਾ ਕੋਈ ਵੱਡਾ। ਇੱਥੋਂ ਬੱਚਿਆਂ ਨੂੰ ਸਾਡਿਆਂ ਨੂੰ ਕੋਈ ਨਾ ਕਿਸੇ ਨੂੰ ਬੰਗਲੌਰ ਜਾਣਾ ਪੈਂਦਾ, ਕਿਸੇ ਨੂੰ ਨੋਇਡਾ ਜਾਣਾ ਪੈਂਦਾ। ਉਹਦੇ ਤੇ ਕੰਮ ਕਰਾਂਗੇ ਕਿ ਜਿਹੜੇ ਬੱਚੇ ਸਾਡੇ ਸ਼ਹਿਰ 'ਚ ਰੁਕ ਸਕਣ।
ਦੂਜੀ ਗੱਲ ਹੈ ਕਿ Manish Tiwari ਹੁਣ ਅਨੰਦਪੁਰ ਸਾਹਿਬ ਛੱਡ ਕੇ ਇੱਥੋਂ ਲੜ ਰਹੇ ਹੈ। ਕਿਸ ਤਰ੍ਹਾਂ ਦੇਖਦੇ ਹੋ Manish Tiwari ਦੀ ਕੈਂਡੀਡੇਚਰ ਨੂੰ?
ਨਹੀਂ, ਤੁਸੀਂ ਅੱਧਾ ਕੰਮ ਕਰਦਾ ਨਾ। ਉਹ ਉਹ ਲੁਧਿਆਣਾ ਛੱਡ ਕੇ ਸ਼੍ਰੀ ਅਨੰਦਪੁਰ ਸਾਹਿਬ ਆਏ ਸੀ, ਸ਼੍ਰੀ ਅਨੰਦਪੁਰ ਸਾਹਿਬ ਤੋਂ ਛੱਡ ਕੇ Chandigarh ਆਏ ਆ। Chandigarh ਵਾਸੀਆਂ ਨੂੰ ਅਪੀਲ ਹੈ ਕਿ ਪਹਿਲਾਂ ਤੁਸੀਂ ਦਸ ਸਾਲ ਤੋਂ ਭੋਗ ਰਹੇ ਹੋ ਜਿਹੜਾ ਬਾਹਰੋਂ ਆਇਆ ਹੁੰਦਾ ਬੰਦਾ, ਕਿ ਉਹ ਕਿੰਨਾ ਕੁ ਇੱਥੇ ਕਾਰਗਰ ਸਾਬਤ ਹੁੰਦਾ ਹੈ। ਇਹ Manish Tiwari ਜੀ ਨੇ ਨੈਸ਼ਨਲ ਪੋਲਿਟਿਕਸ ਕਰਨੀ ਹੈ, ਉਹਨਾਂ ਨੇ ਇੱਥੇ ਨਹੀਂ ਰਹਿਣਾ। ਜੇ ਤੁਸੀਂ ਉਹਨਾਂ ਨੂੰ ਜਿਤਾ ਵੀ ਦਿਓਗੇ, ਉਹਨਾਂ ਨੇ ਇੱਥੇ ਨਹੀਂ ਰਹਿਣਾ। ਪਹਿਲਾਂ ਜੋ ਦਸ ਸਾਲ ਤੋਂ ਭੋਗ ਰਹੇ ਹੋ, ਪੰਜ ਸਾਲ ਤੁਹਾਨੂੰ ਹੋਰ ਭੋਗਣਾ ਪਏਗਾ।
ਸੰਜੇ ਟੰਡਨ ਤੇ ਲੋਕਲ ਕੈਂਡੀਡੇਟ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ ਸਵਾਲ ਤੁਹਾਡਾ ਹੈ। ਸੰਜੇ ਟੰਡਨ ਜੀ ਲੋਕਲ ਕੈਂਡੀਡੇਟ ਨੇ ਔਰ ਵੈਸੇ ਬੇਸਿਕਲੀ ਉਹ ਅੰਮ੍ਰਿਤਸਰ ਤੋਂ ਹੀ ਨੇ, ਠੀਕ ਹੈ ਜੀ। ਬੜੇ ਲੰਬੇ ਸਮੇਂ ਉਹ ਰਾਜਪੁਰੇ ਸੈਟਲ ਰਹੇ ਨੇ, ਹੁਣ ਕੁਝ ਕਾਫੀ ਸਮੇਂ ਤੋਂ ਇੱਥੇ ਨੇ ਉਹ। ਇਹ ਇਹ ਬੈਕਗ੍ਰਾਉਂਡ ਹੈ ਜਿਹੜਾ ਤੁਸੀਂ ਕਹਿੰਦੇ ਹੋ। ਜੇ ਇੱਥੋਂ ਦਾ ਕੋਈ ਹੈਗਾ ਤਾਂ ਉਹ ਹਰਦੀਪ ਸਿੰਘ ਹੈ, ਜਿਹੜਾ ਇੱਥੋਂ ਇੱਥੇ ਹੀ Chandigarh ਦੇ ਵਿੱਚ ਹੀ ਜੰਮਿਆ ਏ, ਬਟੇਲਾ ਪਿੰਡ ਦੇ ਵਿੱਚ ਜੰਮਿਆ ਏ ਔਰ ਇੱਥੋਂ ਦੀ ਰਾਜਨੀਤੀ ਕਰ ਰਿਹਾ ਉਦੋਂ ਦਾ ਹੀ। ਮੇਰੇ ਫਾਦਰ ਕਾਉਂਸਲਰ ਰਹੇ ਨੇ, ਮੇਰੇ ਬ੍ਰਦਰ ਕਾਉਂਸਲਰ ਰਹੇ ਨੇ, ਤੀਜੀ ਵਾਰ ਮੈਂ ਕਾਉਂਸਲਰ ਹਾਂ ਇੱਥੋਂ। ਸੰਜੇ ਟੰਡਨ ਜੀ ਦੀ ਹੋਰ ਗੱਲ ਕਰਦੇ ਹਾਂ ਕਿ ਕਾਰਜਕਾਲ ਦੀ ਗੱਲ ਕਰਦੇ ਹਾਂ ਕਿ ਐਮਪੀ ਦਾ ਦਸ ਸਾਲ ਦਾ ਕਾਰਜਕਾਲ ਕਿਰਨ ਖੇਰ ਜੀ ਦਾ ਰਿਹਾ, ਦੋ ਵਾਰੀ ਜਿੱਤੇ ਹੋਏ ਐਮਪੀ ਦਾ ਟਿਕਟ ਕਿਉਂ ਕੱਟਦਾ ਏ? ਉਹ ਤਾਂ ਕੱਟਦਾ ਏ ਜੇ ਉਹਨੇ ਕੰਮ ਨਾ ਕੀਤੇ ਹੋਣ। ਉਹਦੇ ਵਿੱਚ ਬਰਾਬਰ ਦੇ ਜ਼ਿੰਮੇਦਾਰ ਨੇ ਜਿਹੜੇ ਸੰਜੇ ਟੰਡਨ ਜੀ ਵੀ ਨੇ, ਕਿਉਂਕਿ ਅੱਠ ਸਾਲ ਬਤੌਰ ਪ੍ਰਧਾਨ ਉਹ ਵੀ ਰਹੇ ਨੇ। ਉਹਨਾਂ ਦੀ ਵੀ ਜ਼ਿੰਮੇਵਾਰੀ ਜਿੰਨੀ ਐਮਪੀ ਦੀ ਜ਼ਿੰਮੇਵਾਰੀ ਹੁੰਦੀ ਹੈ, ਉਨੀ ਹੀ ਜਿਹੜਾ ਇੱਥੋਂ ਦਾ ਪ੍ਰਧਾਨ ਹੈ ਪਾਰਟੀ ਦਾ, ਉਹਦੀ ਵੀ ਜ਼ਿੰਮੇਵਾਰੀ ਬਣਦੀ ਹੈ।
ਜੀ, Chandigarh ਮੇਅਰ ਪੋਲ ਹੋਇਆ ਸੀਗਾ, ਉਹ ਉਹਦੇ ਬਾਰੇ ਕੀ ਸੋਚਦੇ ਹੋ, ਉਹਦਾ ਕੀ ਪ੍ਰਭਾਵ ਪਏਗਾ?
ਬਿਲਕੁਲ, ਉਹਦਾ Chandigarh ਦੇ ਅੰਦਰ ਨਹੀਂ, ਪੂਰੇ ਦੇਸ਼ ਦੇ ਵਿੱਚ ਪ੍ਰਭਾਵ ਪਏਗਾ। ਜੋ ਅਨਿਲ ਮਸੀਹ ਨੇ ਕੀਤਾ ਹੈ, ਉਹਦਾ ਦੇਸ਼ ਦੇ ਵਿੱਚ ਪ੍ਰਭਾਵ ਪਏਗਾ। ਬੀਜੇਪੀ ਦਾ ਜਿਹੜਾ ਚਿਹਰਾ ਹੈ
ਹੁਣ ਤੇ ਬੀਜੇਪੀ ਕਹਿ ਰਹੀ ਹੈ ਕਿ ਅਨਿਲ ਮਸੀਹ ਸਾਡਾ ਹੈ ਹੀ ਨਹੀਂ ਹੈ, ਅਸੀਂ
ਅਨੇ ਉਹ ਕੋਈ ਨਹੀਂ ਜੀ, ਉਹ ਵਰਤ ਕੇ ਛੱਡਦੇ ਨੇ, ਉਹ ਪੁਰਾਣੇ ਉਹ ਨੇ ਜੀ। ਜੀ,
ਤੇ ਪਰਚਮ akali dal ਦਾ
ਪਰਚਮ ਸ਼੍ਰੋਮਣੀ akali dal ਚੌਦਾਂ ਚੌਦਾਂ ਜ਼ੀਰੋ ਨਾਲ ਲਹਿਰਾਏਗਾ।
ਚੌਦਾਂ ਜ਼ੀਰੋ। ਔਰ ਇਹ ਹਰਦੀਪ ਸਿੰਘ ਸੈਣੀ ਗੱਲ ਕਰ ਰਹੇ ਸੀ ਔਰ ਤੁਸੀਂ ਦੇਖ ਸਕਦੇ ਹੋ ਇਹ ਜੋ ਕੰਟੈਸਟ ਹੈ ਦਿਲਚਸਪ ਹੋਣੇ ਵਾਲਾ ਹੈ ਔਰ ਜਿਸ ਤਰ੍ਹਾਂ ਗੱਲ ਕਰ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਇਹ ਮੈਦਾਨ 'ਚ ਉਤਰ ਚੁੱਕੇ ਨੇ ਔਰ ਇਸ ਤਰ੍ਹਾਂ ਮੈਦਾਨ ਵਿੱਚ ਤਿੰਨ ਕਾਰਨਰ ਕੰਟੈਸਟ ਹੋ ਰਿਹਾ ਹੈ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ, Chandigarh.